ਬਿਲਾਵਲ ਮਹੱਲਾ ਚੌਥਾ। ਹਮ ਮੂਰਖ ਮੁਗਧ ਅਗਿਆਨ ਮਤੀ,
ਹੇ ਗਰੀਬ ਨਵਾਜ ਅੰਤਰਜਾਮੀ, ਅਸੀਂ ਮੂਰਖਾਂ ਬਿਹਾਰਾਂ ਦੀ ਵੀ ਸਾਨੂੰ ਗਿਆਤ ਨਹੀਂ, ਮੁਗਧ ਹਾਂ ਸ਼ਾਸਤਰ ਗਿਆਨ ਵੱਲੋਂ ਵੀ, ਅਗਿਆਨ ਪਰੋਹ ਗਿਆਨ ਵੱਲ ਵਾਲੀ ਮੱਤ ਵੀ ਸਾਡੀ ਹੈ ਨਹੀਂ, ਪਰੋਹ ਗਿਆਨ ਵੱਲੋਂ ਵੀ ਅਗਿਆਨ ਵਾਲੀ ਮੱਤ ਹੈ ਸਾਡੀ।
ਸਰਣਾਗਤ ਪੁਰਖ ਅਜਨਮਾ।
ਇਹ ਅਜਨਮਾ ਜੰਮਣ ਮਰਨ ਤੋਂ ਰਹਿਤ ਅਜੂਨੀ ਸਰੂਪ ਪਰਮੇਸ਼ਰ, ਆਪ ਦੀ ਸਰਨਗਤ ਪ੍ਰਾਪਤ ਹੋਏ ਹਾਂ। ਤੂੰ ਪੂ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ ਤੇ ਆਪ ਜੰਮਣ ਮਰਨ ਤੋਂ ਰਹਿਤ, ਨਾ ਤੁਸ ਬਾਪ ਨਾ ਮਾਇ ਕਿੰਤੂ ਜਾਇਆ।
ਕਰ ਕਿਰਪਾ ਰਖ ਲੇਵੋ ਮੇਰੇ ਠਾਕੁਰ,
ਹੇ ਮੇਰੇ ਸੁਆਮੀ ਅਕਾਲ ਪੁਰਖ, ਕਿਰਪਾ ਕਰਕੇ ਸਾਡੀ ਰੱਖਿਆ ਕਰ ਲਓ ਆਪ।
ਹਮ ਪਾਥਰ ਹੀਨ ਅਕਰਮਾ।
ਅਸੀਂ ਤਾਂ ਮਾਰਾ ਪੱਥਰ ਦੀ ਨਹੀਂ ਜੜ ਹਾਂ, ਡੁੱਬਣ ਵਾਲੇ ਹਾਂ ਸੰਸਾਰ ਸਮੁੰਦਰ 'ਚ, ਤੇ ਹੀਨ ਅਕਰਮਾ, ਹੀਣੇ ਆ ਗੁਣਾਂ ਤੋਂ, ਅਕਰਮਾ ਕਰਮਾਂ ਤੋਂ ਵੀ ਰਹਿਤ ਹਾਂ। ਨਿਸਕਾਮ ਕਰਮ ਨਹੀਂ ਕੀਤੇ, ਗੁਣਾਂ ਤੋਂ ਵੀ ਹੀਣੇ ਹਾਂ, ਕਰਮਾਂ ਤੋਂ ਹੀਣੇ ਹਾਂ। ਮਹਾਰਾਜ ਐਸੇ ਕਰਮ ਨਹੀਂ ਕੀਤੇ ਜਿਨ੍ਹਾਂ ਕਰਕੇ ਮਹਾਰਾਜ ਤੈਨੂੰ ਪ੍ਰਾਪਤ ਹੋ ਜਾਈਏ। ਕਰਮਾਂ ਤੋਂ ਵੀ ਹੀਣੇ ਹਾਂ ਤੇ ਗੁਣਾਂ ਤੋਂ ਵੀ ਹੀਣੇ ਹਾਂ। ਹੀਣ ਹੀਣੇ ਹਾਂ ਗੁਣਾਂ ਤੋਂ, ਅਕਰਮਾਂ ਕਰਮਾਂ ਤੋਂ ਵੀ ਰਹਿਤ ਹੈ। ਕੋਈ ਨਿਤ ਨਿਮਿਤ ਆਦਿ ਕਰਮ ਅਸੀਂ ਕਰਨੇ ਨਹੀਂ ਜਾਣਦੇ।
ਮੇਰੇ ਮਨ ਭਜ RAM ਨਾਮੈ ਰਾਮਾ,
ਆਪਣੇ ਮਨ ਨੂੰ ਸਿੱਖਿਆ ਦਿੰਦੇ ਹੈ, ਮੇਰੇ ਪਿਆਰੇ ਮਨਾ, ਭਜ ਸੇਵਨ ਕਰਨੇ ਯੋਗ, ਭਜਨ ਕਰਨੇ ਯੋਗ ਰਾਮ ਹੈ ਜੋ, ਇਹਦੇ ਨਾਮਾਂ ਦੇ ਤਾਈਂ ਰਾਮਾ ਹੇ ਭਾਈ, ਭਜਨ ਕਰ ਮਨ ਦੇ ਅੰਦਰ। ਰਾਮਾ ਹੇ ਪਿਆਰੇ ਜੋ ਰਮਿਆ ਹੋਇਆ ਪਰਮੇਸ਼ਰ ਹੈ।
ਗੁਰਮਤਿ ਹਰ ਰਸ ਪਾਈਐ।
ਗੁਰਾਂ ਦੀ ਸਿੱਖਿਆ ਦੁਆਰਾ ਹਰੀ ਦੇ ਪ੍ਰੇਮ ਰਸ ਨੂੰ ਪਾਈਦਾ ਹੈ।
ਹੋਰ ਤਿਆਗੋ ਨਿਹਫਲ ਕੰਮ।
ਹੋਰ ਜਿੰਨੇ ਕੰਮ ਹਨਗੇ ਸਾਰੇ, ਉਹ ਸਾਰੇ ਤਿਆਗ ਦੇ, ਉਹ ਨਿਸਫਲ ਹੈ, ਉਹਨਾਂ ਦਾ ਫਲ ਸਕਾਮ ਕਰਮਾਂ ਦਾ ਸਵਰਗ ਦੀ ਪ੍ਰਾਪਤੀ ਹੋ ਜਾਊ, ਪਰ ਫੇਰ ਡਿੱਗ ਪਏਗਾ ਧਰਤੀ ਤੇ, ਜਿਵੇਂ ਨੌਖ ਰਾਜਾ ਸੱਪ ਬਣ ਕੇ ਰਿਖੀਆਂ ਦੇ ਸਰਾਪ ਨਾਲ ਡਿੱਗਿਆ ਸੀ। ਇਹ ਜੇ ਨਿਸਫਲ ਕਰਮ ਹੀ ਹਨ ਸਾਰੇ, ਹੋਰ ਸਾਰੇ ਛੱਡ ਦਿਓ।
ਰਹਾਉ।
ਜਿਵੇਂ ਨਾਰਦ ਮੁਨੀ ਮਾਇਆ ਵੇਖਣ ਗਿਆ ਸੀ, ਮਾਇਆ ਦਾ ਅੰਤ ਨਹੀਂ ਸੀ ਪਾ ਸਕਿਆ, ਤੇ ਮਾਗਰ ਮੱਛ ਨੇ ਪਾਣੀ ਦੇ ਕਿਨਾਰੇ ਜਦੋਂ ਗਿਆ, ਮਾਗਰ ਮੱਛ ਨੇ ਖਿੱਚ ਕੇ ਧੂ ਲਿਆ ਵਿੱਚ। ਉਹ ਧੂ ਕੇ ਜਦੋਂ ਦੂਸਰੇ ਕਿਨਾਰੇ ਸਿੱਟ ਦਿੱਤਾ, ਲੜਕੀ ਦਾ ਰੂਪ ਬਣ ਗਿਆ। ਲੜਕੀ ਦਾ ਰੂਪ ਬਣ ਕੇ 12 ਲੜਕੀਆਂ ਪੈਦਾ ਕੀਤੀਆਂ, 60 ਲੜਕੇ ਪੈਦਾ ਕੀਤੇ। ਤੇ ਫਿਰ ਉਹਨਾਂ ਦੇ ਪੋਤਲੇ ਧੋਣ ਵਾਸਤੇ ਆਇਆ ਦਰਿਆ ਦੇ ਕਿਨਾਰੇ ਤੇ, ਤੇ ਉਹ ਜੋ ਪੋਤਲੇ ਧੋਣ ਲਾਇਆ, ਮੱਛ ਨੇ ਫੇਰ ਖਿੱਚ ਲਿਆ। ਮੱਛ ਨੇ ਖਿੱਚ ਕੇ ਉਹ ਗਲੱਛ ਦਿੱਤਾ, ਉਹ ਗਲੱਛ ਕੇ ਫੇਰ ਉਹੀ ਨਾਰਦ ਦਾ ਰੂਪ ਬਣਾ ਦਿੱਤਾ। ਇਹ ਮਾਇਆ ਵੇਖਣ ਗਏ ਦੀ ਇਹਦੀ ਇਹ ਹਾਲਤ ਹੋਈ। ਫਿਰ ਭਗਵਾਨ ਦਾਤਣ ਬੈਠੇ ਉੱਥੇ ਹੀ ਕਰ ਰਹੇ ਸਨ। ਕਹਿੰਦੇ ਨਾਰਦਾ ਮਾਇਆ ਵੇਖਿਆ?
ਕਹਿੰਦੇ ਜੀ ਵੇਖ ਆਇਆ, ਮੈਂ ਤਾਂ ਕੁੜੀ ਬਣ ਗਿਆ ਸੀ ਆਦਮੀ ਤੋਂ, ਫਿਰ ਕਿ ਹੁਣ ਕਿ ਮੈਂ ਤਾਂ ਮਾਰਾ ਉਹੀ ਲੜਕੀ ਹਾਂ। ਕਹਿੰਦੇ ਤੂੰ ਆਦਮੀ ਹੈ, ਚਪੇੜ ਮਾਰੀ ਭਗਵਾਨ ਨੇ। ਫਿਰ ਸੂਝ ਆਈ, ਮਾਇਆ ਦਾ ਮੋਹ ਲਿਆ ਤੇ ਕਹਿਣ ਲੱਗਾ ਮਹਾਰਾਜ ਭਾਵੇਂ ਮੈਂ ਲੜਕੀ ਬਣ ਕੇ ਜਾਏ ਸੀ, ਮੇਰੇ ਉਹ 60 ਲੜਕੇ ਤੇ ਮੇਰੀਆਂ 12 ਕੁੜੀਆਂ, ਉਹਨਾਂ ਦੀ ਯਾਦਗਾਰ ਕਾਇਮ ਰਹਿਣੀ ਚਾਹੀਦੀ ਹੈ। ਸੁਣ ਕੇ ਕਹਿਣ ਲੱਗੇ ਹੱਸ ਕੇ, ਕਹਿੰਦੇ ਵੇਖ ਆਇਆ ਮਾਇਆ ਇਹੀ ਜੀ ਹੈ। ਸੋ 12 ਰਾਸਾਂ ਬਣਾਤੀਆਂ ਉਹਦੀਆਂ ਤੇ 60 ਸੰਬਤ ਬਣਾ ਦਿੱਤੇ, 20-20 ਬੀਸੀਆਂ ਤਿੰਨਾਂ ਦੇਵਤਿਆਂ ਦੀਆਂ ਹੋ ਗਈਆਂ। ਇਸ ਪ੍ਰਕਾਰ 60 ਸੰਬਤ ਤੇ 12 ਰਾਸਾਂ ਬਣੀਆਂ। ਇਹ ਮਾਇਆ ਨਾਰਦ ਵੇਖਣ ਗਿਆ ਸੀ। ਇਸ ਪ੍ਰਕਾਰ ਦੇ ਨਿਸਫਲ ਕੰਮ ਹੀ ਹੈ ਨਾ ਸੱਚੇ ਪਾਤਸ਼ਾਹ, ਆਪਦੇ ਭਜਨ ਤੋਂ ਬਿਨਾਂ ਇਹ ਜਿਹੜੀਆਂ ਚਿਤਵਣੀਆਂ ਕਰਨੀਆਂ ਹਨ।
ਹੋਰ ਤਿਆਗੋ ਨਿਹਫਲ ਕਾਮਾ।
ਹੋਰ ਭਾਈ ਨਿਸਫਲ ਕੰਮ ਇਹ ਜਿਵੇਂ ਮਾਇਆ ਵੇਖਣ ਗਿਆ ਸੀ ਨਾਰਦ ਮੁਨੀ, ਤੇ ਇਹੋ ਜਿਹੇ ਕੰਮਾਂ ਨੂੰ ਛੱਡ ਦਿਓ, ਕਾਮਨਾ ਨੂੰ ਵੀ।
ਰਹਾਉ। ਹਰ ਜਨ ਸੇਵਕ ਸੇ ਹਰ ਤਾਰੇ,
ਜਿਹੜੇ ਹਰੀ ਦੇ ਜਨ ਮਹਾਰਾਜ ਸਾਹਿਬ ਦੇ ਸੇਵਕ ਹੈ ਅਤੇ ਉਹਨਾਂ ਦੇ ਜਿਹੜੇ ਅੱਗੇ ਸੇਵਕ ਬਣੇ ਹੈ, ਉਹ ਹਰੀ ਨੂੰ ਤਾਰ ਦਿੱਤੇ ਹੈ। ਹਰ ਜਨ ਸੇਵਕ
ਸੇ ਹਰ ਤਾਰੇ।
ਜੋ ਹਰੀ ਦੇ ਜਨ ਭਗਤ ਹਨ, ਉਹਨਾਂ ਨਾਲ ਮਿਲ ਕੇ ਸੇਵਕ ਭਾਵ ਧਾਰਦੇ ਵਾਹਿਗੁਰੂ ਤੇਰਾ, ਉਹਨਾਂ ਨੂੰ ਤੈਂ ਤਾਰ ਦਿੱਤਾ ਹੈ।
ਹਮ ਨਿਰਗੁਣ ਰਾਖ ਉਪਮਾ।
ਅਸੀਂ ਤਾਂ ਮਹਾਰਾਜ ਤੇਰੇ ਸੇਵਕ ਨਹੀਂ ਬਣੇ ਹੋਏ, ਹਰੀ ਤੇਰੇ ਜਨ ਭਗਤ ਵੀ ਨਹੀਂ ਬਣੇ ਹੋਏ, ਸਾਡੀ ਰੱਖਿਆ ਕਰ। ਅਸੀਂ ਨਿਰਗੁਣ ਹਾਂ ਸੱਚੇ ਪਾਤਸ਼ਾਹ, ਉਪਮਾ ਤਾਂ ਤੇਰੀ ਤਾਈਆਂ ਜੇ ਨਿਰਗੁਣਾਂ ਦੀ ਰੱਖਿਆ ਕਰੇ। ਗੁਣ ਕੀਏ ਗੁਣ ਸਭ ਕੋ ਕਰੇ ਦੀਨਾ ਨਾਥ, ਔਗੁਣ ਕੀਏ ਗੁਣ ਤੋਹਿ ਬਣਾਏ ਹੋਏ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਗੁਣ ਕਰਨ ਵਾਲਿਆਂ ਤੇ ਮਹਾਰਾਜ ਸਭ ਕੋਈ ਗੁਣ ਕਰ ਦਿੰਦਾ, ਪਰ ਅਸੀਂ ਔਗਣਾਂ ਵਾਲੇ ਗੁਣਾਂ ਤੋਂ ਹੀਣੇ ਹਾਂ, ਸਾਡੀ ਰੱਖਿਆ ਕਰ, ਤੇਰੀ ਉਪਮਾ ਇਸ 'ਚ ਵਡਿਆਈ ਹੋਵੇਗੀ।
ਤੁਝ ਬਿਨ ਅਵਰ ਨਾ ਕੋਈ ਮੇਰੇ ਠਾਕੁਰ।
ਹੇ ਮੇਰੇ ਮਾਲਕ, ਆਪ ਤੋਂ ਬਿਨਾਂ ਮੇਰਾ ਹੋਰ ਕੋਈ ਸੰਸਾਰ ਵਿੱਚ ਨਹੀਂ ਹੈ।
ਹਰ ਜਪੀਐ ਵੱਡੇ ਕਰਮਾ।
ਇਹ ਕਰਤਾਰ ਆਪਦੇ ਨਾਮ ਨੂੰ ਤਾਂ ਜਪੀ ਜੇ ਵੱਡੇ ਕਰਮ ਹੋਣ, ਨਿਸ਼ਕਾਮ ਕਰਮ ਕੀਤੇ ਹੋਏ ਹੋਣ, ਪੁੰਨ ਪੂਰਬਲੇ ਵੱਡੇ ਕੀਤੇ ਹੋਣ।
ਨਾਮਹੀਨ ਧ੍ਰਿਗ ਜੀਵ ਤੇ,
ਜਿਹੜੇ ਮਹਾਰਾਜ ਆਪਦੇ ਨਾਮ ਤੋਂ ਹੀਣੇ ਹੈ, ਉਹ ਧਿਰਕਾਰ ਯੋਗ ਹੈ ਜੇ ਜਿਉਂਦੇ ਵੀ ਹਨ, ਆਪ ਨੂੰ ਜਿਉਂਦਾ ਮੰਨਦੇ ਹੈ।
ਤਿਨ ਵੱਡ ਦੂਖ ਸਹੰਮਾ।
ਉਹਨਾਂ ਨੂੰ ਵੱਡਾ ਅਗਿਆਨ ਦਾ ਦੁੱਖ ਚਿੰਬੜਿਆ ਹੋਇਆ, ਸਹਮਾ ਨਰਕ ਦਾ ਦੁੱਖ, ਗਰਭ ਦਾ ਦੁੱਖ। ਸਹਮਾ ਵੀ ਫਾਰਸੀ ਦੁੱਖ ਦਾ ਨਾਮ ਹੈ। ਬੜਾ ਗਰਭ ਦਾ ਦੁੱਖ ਹੈ, ਬੜਾ ਇਹ ਸੰਸਾਰ 'ਚ ਕਾਮ ਕ੍ਰੋਧ ਦਾ ਦੁੱਖ ਹੈ, ਅੰਤ ਨੂੰ ਬੜਾ ਦੁੱਖ ਭਾਰੀ ਨਰਕ ਦਾ ਹੈ। ਇਉਂ ਬੜੇ ਦੁੱਖ ਨੂੰ ਸਹਮਾ ਨਾਲ ਸਹਾਰਦੇ ਵੀ ਇਹ ਦੇਸ਼ ਭਾਸ਼ਾ ਮੰਨ ਕੇ ਵੱਡੇ ਦੁੱਖਾਂ ਨੂੰ ਉਹ ਸਹਾਰਦੇ ਹਨਗੇ। ਇਸ ਪ੍ਰਕਾਰ ਵੱਡਾ ਕੋਹੜ ਦਾ ਦੁੱਖ ਹੁੰਦਾ, ਉਹ ਕੋਹੜੀ ਦੀ ਨਿਆਈਆਂ ਨੂੰ ਵਿਕਾਰਾਂ 'ਚ ਫਸੇ ਹੋਏ।
ਓਏ ਫਿਰ ਫਿਰ ਜੋਨ ਭਵਾਈਐ।
ਉਹ 84 ਦੇ ਫੇਰਿਆਂ 'ਚ ਫੇਰ ਫੇਰ ਕੇ ਜੂਨਾਂ 'ਚ ਭਾਏ ਜਾਂਦੇ ਹਨ।
ਮੰਦ ਭਾਗੀ ਮੂੜ ਅਕਰਮਾ।
ਉਹ ਤਾਂ ਮੰਦੇ ਭਾਗ ਕਰਮ ਉਹਨਾਂ ਦੇ ਕਾਮੀ ਕ੍ਰੋਧੀ ਹਨ ਤੇ ਮੂੜ ਸ਼ਾਸਤਰ ਵੱਲੋਂ ਧਾਰਨਾ ਤੋਂ ਹੀਣੇ ਹੈ। ਕਿਉਂ ਮੂੜ ਬਿਰਤੀ ਬਖਈ ਦੀ ਹੁੰਦੀ ਹੈ, ਜਿਹਦੇ ਅੰਦਰ ਸਕਾਮ ਕਰਮ ਕਰਕੇ ਸੁੱਖ ਦੀ ਲੋੜ ਰੱਖੇ, ਪਰਲੋਕ ਦੀ ਵੀ ਤੇ ਐਸ ਲੋਕ ਦੀ ਵੀ, ਤੇ ਕਰਮ ਕਰੇ ਕਾਮਨਾ ਤੋਂ ਬਗੈਰ ਕੁਛ ਨਾ ਕਰੇ, ਉਹ ਸਕਾਮੀ ਹੁੰਦਾ ਹੈ। ਉਹ ਜਿਹੜਾ ਸਕਾਮੀ ਹੁੰਦਾ ਉਹਨੂੰ ਬਖਈ ਕਹੀਦਾ, ਉਹਦੀ ਮੂੜ ਬਿਰਤੀ ਹੁੰਦੀ ਹੈ। ਸਾਰੇ ਵੇਦ ਪੜ੍ਹ ਲਵੇ, ਸ਼ਾਸਤਰ ਪੜ੍ਹ ਲਵੇ, ਧਾਰਨਾ ਨਹੀਂ ਉਹਨੂੰ ਹੁੰਦੀ, ਸਮਝ ਨਹੀਂ ਉਹਦੀ ਆਉਂਦੀ, ਟਿਕਾ ਨਹੀਂ ਉਹਦੀ ਚਿੱਤ ਦੇ ਵਿੱਚ ਹੁੰਦਾ, ਉਹਨੂੰ ਮੂੜ ਬਿਰਤੀ ਵਾਲਾ ਕਹੀਦਾ। ਮੂੜ ਕਰਮ
ਮੂੜ ਅਕਰਮਾ।
ਮੰਦ ਭਾਗੀ ਕਾਮ ਕ੍ਰੋਧ ਆਦਿਕਾਂ ਕਰਮਾਂ ਨੂੰ ਕਰਨ ਵਾਲੇ ਹੈ। ਮੂੜ ਬਖਈ ਪੁਰਖ ਹਨਗੇ, ਅਕਰਮਾਂ ਕਰਮਾਂ ਤੋਂ ਹੀਣੇ ਹਨਗੇ, ਉੱਤਮ ਕਰਮਾਂ ਤੋਂ ਕਿਰਪਾ ਤੋਂ ਵੀ ਹੀਣੇ ਹੈ, ਕਰਮਾਂ ਤੋਂ ਵੀ ਹੀਣੇ ਹੈ ਅਤੇ ਨਿਸ਼ਕਾਮ ਕਰਮਾਂ ਤੋਂ ਵੀ ਰਹਿਤ ਹਨ।
ਹਰ ਜਨ ਨਾਮ ਆਧਾਰ ਹੈ।
ਜੋ ਹਰੀ ਦੇ ਪਿਆਰੇ ਜਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ।
ਧੁਰ ਪੂਰਬ ਲਿਖੇ ਵੱਡ ਕਰਮਾ।
ਧੁਰੋਂ ਆਪ ਤੋਂ ਵਾਹਿਗੁਰੂ ਨੂੰ ਉਹਨਾਂ ਦੇ ਪੁੰਨਾਂ ਦੇ ਪ੍ਰੇਰੇ ਹੋਏ ਨੇ। ਪੂਰਬਲੇ ਜਨਮਾਂ ਦੇ ਲਿਖ ਦਿੱਤੇ ਵੱਡੇ ਜਿਹੜੇ ਨਿਸ਼ਕਾਮ ਕਰਮ ਕੀਤੇ ਸੀ ਕਿ ਇਹਨੂੰ ਇਸ ਜਨਮ 'ਚ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ।
ਗੁਰ ਸਤਿਗੁਰ ਨਾਮ ਦ੍ਰਿੜਾਇਆ।
ਕਿਉਂ ਗੁਰੂ ਚੇਤਨ ਦਾ ਸਰੂਪ ਜੋ ਸਤਿਗੁਰੂ ਨਾਨਕ ਦੇਵ ਹੈ, ਉਹਨਾਂ ਨੂੰ ਨਾਮ ਅੰਮ੍ਰਿਤ ਦ੍ਰਿੜ ਕਰਾਤਾ, ਵਸਾਤਾ ਦਿਲ 'ਚ।
ਜਨ ਨਾਨਕ ਸਫਲ ਜਨਮਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਸਫਲਾ ਜਨਮ ਭਾਈ ਉਹਨਾਂ ਦਾ ਹੋਇਆ ਹੈ।
ਬਿਲਾਵਲ ਮਹੱਲਾ ਚੌਥਾ।
ਸਹਿਜ ਗਿਆਨ ਫਲ ਦੇ ਹੋ ਕੇ ਮੁਕਤ ਰੂਪੀ ਫਲ ਨੂੰ ਪਾ ਕੇ ਸਫਲਾ ਹੋ ਗਿਆ ਜਨਮ।
ਬਿਲਾਵਲ ਮਹੱਲਾ ਚੌਥਾ। ਹਮਰਾ ਚਿਤ ਲੁਭਤ ਮੋਹ ਵਿਖਿਆ।
ਹੇ ਅੰਤਰਜਾਮੀ ਵਾਹਿਗੁਰੂ, ਆਪ ਕਿਰਪਾ ਕਰੋ, ਸਾਡਾ ਜਿਹੜਾ ਚਿੱਤ ਹੈ ਵਿਕਾਰੀਆਂ ਪੁਰਖਾਂ ਦਾ ਲੁਭਤ ਲੁਭਾਇਮਾਨ ਹੇੜੀ ਵਾਂਗੂ ਲੱਗਾ ਰਹਿੰਦਾ ਹੈ, ਮੋਹ ਦੇ ਵਿੱਚ, ਪਦਾਰਥਾਂ ਦੇ ਵਿੱਚ, ਵਿਸ਼ਿਆਂ ਦੇ ਭੋਗਣ 'ਚ, ਮਾਇਆ ਵਿੱਚ।
ਬਹੁ ਦੁਰਮਤ ਮੈਲ ਭਰਾ।
ਬਾਹਲੀ ਖੋਟੀ ਮੱਤ ਹੈ, ਸ਼ਰਾਬ ਪੀਣੀ, ਚੋਰੀ ਜਾਰੀ ਠੱਗੀ ਕਰਨੀ, ਇਹ ਦੁਰਮਤ ਮਤ ਜੋ ਪੀਕ ਤੇ ਪੀਵ ਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋਰ ਤੇ ਨਾਨਕ ਸੱਚ ਅਮਲੀ। ਬਹੁਤੀ ਖੋਟੀ ਮੱਤ ਦੁਰਮਤਾ ਰੂਪੀ ਸ਼ਰਾਬ ਪੀ ਕੇ ਪਾਗਲ ਹੋਏ ਰਹਿੰਦੇ ਹੈ ਤੇ ਮੈਲ ਪਾਪਾਂ ਦੀ ਬਹੁਤ ਸਾਰੀ ਭਰੀ ਹੋਈ ਹੈ ਹਿਰਦੇ ਦੇ ਅੰਦਰ।
ਤੁਮਰੀ ਸੇਵਾ ਕਰ ਨਾ ਸਕਹਿ ਪ੍ਰਭ।
ਇਹ ਮਹਾਰਾਜ ਆਪਦੀ ਭਗਤੀ ਸੇਵਾ ਟਹਿਲ ਕੋਈ ਸਰੀਰ ਮਨ ਬਾਣੀ ਸਵੀਕਾਰ ਕਰ ਹੀ ਨਹੀਂ ਸਕਦੇ ਅਸੀਂ।
ਹਮ ਕਿਉ ਕਰ ਮੁਗਧ
ਅਸੀਂ ਕਿਸ ਕਾ ਸਾਧਨ ਕਰਕੇ ਮੂਰਖ ਤਰਾਂਗੇ, ਆਪ ਹੀ ਤਾਰਨ ਵਾਲੇ ਹੋ।
ਮੇਰੇ ਮਨ ਜਪ ਨਰ ਹਰ ਨਾਮ ਨਰ ਹਰ।
ਹਜ਼ੂਰ ਫਰਮਾਉਂਦੇ ਹੈ, ਮੇਰੇ ਪਿਆਰੇ ਮਨਾ ਜਪਣਾ ਕਰ, ਨਰ ਨਰਸਿੰਘ ਆਦਿਕ ਰੂਪਾਂ ਨੂੰ ਜੋ ਧਾਰਨ ਵਾਲਾ ਹੈ ਨਾਮ ਪਰਮੇਸ਼ਰ ਦਾ, ਤੇ ਨਰਾਂ ਨੂੰ ਹਰੇ ਕਰਨ ਵਾਲਾ ਨਿਯੰਤਾ ਜੋ ਪਰਮੇਸ਼ਰ ਹੈ, ਉਸ ਦੇ ਨਾਮ ਨੂੰ ਨਿਰਗੁਣ ਸਰਗੁਣ ਰੂਪ ਦੇ ਨਾਮ ਦਾ ਧਿਆਨ ਕਰ। ਇਹ ਮੇਰੇ ਮਨਾ, ਨਰਾਂ ਦੇ ਵਿੱਚ ਜਿਹੜਾ ਹਰ ਸਾਰਿਆਂ ਨਰਾਂ 'ਚ ਨਿਯੰਤਾ ਰੂਪ ਹਰੀ ਹੈ, ਇਸ ਨਰਾਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਜਪੋ।
ਜਨ ਊਪਰ ਕਿਰਪਾ ਪ੍ਰਭ ਧਾਰੀ।
ਆਪ ਦੇ ਜਨਾਂ ਦੇ ਉੱਪਰ ਵਾਹਿਗੁਰੂ ਸਮਰੱਥ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਮਿਲ ਸਤਿਗੁਰ ਪਾਰ ਪਰਾ।
ਇਉਂ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨਾਲ ਮਿਲ ਕੇ ਸੰਸਾਰ ਸਮੁੰਦਰ ਤੋਂ ਪਾਰ ਪੈ ਗਏ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ।
ਰਹਾਉ। ਹਮਰੇ ਪਿਤਾ ਠਾਕੁਰ ਪ੍ਰਭ ਸੁਆਮੀ।
ਹੇ ਮਹਾਰਾਜ ਜੀ, ਸਾਡੇ ਪਿਤਾ ਵੀ ਆਪ ਹੋ, ਠਾਕੁਰ ਸੁਆਮੀ ਸੱਚੇ ਪਾਤਸ਼ਾਹ, ਲੋਕ ਪਰਲੋਕ ਦੀ ਉਤਪਤੀ ਪਾਲਣਾ ਲੈਤਾ ਕਰਨ ਵਾਲੇ। ਹੇ ਗਰੀਬ ਨਵਾਜ ਜੀ, ਸਾਡੇ ਔਗਣਾਂ ਦੀ ਪਰਲੋਂ ਕਰਨ ਵਾਲੇ, ਵਿਕਾਰਾਂ ਨੂੰ ਨਾਸ ਕਰਨ ਵਾਲੇ, ਸਾਡੇ ਗੁਣਾਂ ਨੂੰ ਸੱਚੇ ਪਾਤਸ਼ਾਹ ਜੀ ਪੈਦਾ ਕਰਨ ਵਾਲੇ, ਗਿਆਨ ਨੂੰ ਸਥਿਤ ਕਰਨ ਵਾਲੇ ਸਾਡੇ ਇਹੋ ਜਿਹੇ ਠਾਕੁਰ ਅਤੇ ਪ੍ਰਭੂ ਰਾਖਕ ਹੋ ਸਰਬ ਕੇ ਹੇ ਸੁਆਮੀ ਜੀ।
ਹਰ ਦੇਹੁ ਮਤੀ ਜਸ ਕਰਾ।
ਹੇ ਹਰੀ, ਆਪ ਐਸੀ ਮਤ ਦਿਓ ਜਿਸ ਕਰਕੇ ਆਪਦਾ Kirtan ਜਸ ਕਰਦੇ ਰਹੀਏ।
ਤੁਮਰੈ ਸੰਗ ਲੱਗੇ ਸੇ ਉਧਰੇ।
ਜਿਹੜੇ ਮਹਾਰਾਜ ਆਪਦੇ ਨਾਲ ਪ੍ਰੇਮ ਕਰਕੇ ਸ਼ਰਨ 'ਚ ਲੱਗੇ ਹੈ, ਜਿਹੜੇ ਪ੍ਰੀਤ ਵਿੱਚ ਲੱਗੇ ਐ, ਸੇ ਉਧਰ ਗਏ ਹਨ, ਬਚ ਗਏ, ਸੰਸਾਰ ਤੋਂ ਮੁਕਤ ਹੋ ਗਏ।
ਜਿਉ ਸੰਗ ਕਾਸ਼ਟ ਲੋਹ ਤਰਾ।
ਉਹਨਾਂ ਦੀ ਸੰਗਤ ਕਰਨ ਵਾਲੇ ਵੀ ਉਧਰ ਗਏ, ਜਿਵੇਂ ਲੋਹਾ ਕਾਠ ਦੀ ਸੰਗਤ ਕਰਕੇ ਬੇੜੀ ਦੀ ਕਰਕੇ ਤਰ ਜਾਂਦਾ ਹੈ, ਇਸੇ ਪ੍ਰਕਾਰ ਲੋਹੇ ਦੀ ਨਹੀਂ ਜਿਹੜੇ ਲੋਭੀ ਪਾਪੀ ਚਿੱਤ ਸੀ, ਉਹ ਕਾਠ ਦੀ ਨਹੀਂ ਸੰਤ ਮਹਾਤਮਾ ਜਿਹੜੇ ਆਪ ਤਰਦੇ ਸੀ, ਉਹਨਾਂ ਦੀ ਸੰਗਤ ਕਰਕੇ ਤਰ ਗਏ।
ਸਾਕਤ ਨਰ ਹੋਛੀ ਮਤ ਮੱਧਮ।
ਜਿਹੜੇ ਸਾਕਤ ਮਾਇਆ ਦੇ ਚੇਲੇ ਲੋਕ ਹਨ, ਸ਼ਕਤੀ ਦੇ ਉਪਾਸਕ, ਉਹਨਾਂ ਦੀ ਹੋਛੀ ਤੁੱਛ ਮੱਤ ਹੈ, ਗੁਰੂ ਘਰ ਤੇ ਸਰਧਾ ਨਹੀਂ ਕਰ ਸਕਦੇ, ਭੂਤਾਂ ਪ੍ਰੇਤਾਂ ਦੇ ਸਿਵੇ ਜਗਾਉਂਦੇ ਫਿਰਦੇ ਰਹਿੰਦੇ ਹਨ। ਮਤ ਮੱਧਮ ਮੱਧਮ ਮਤ ਉਹਨਾਂ ਦੀ ਸਕਾਮ ਕਰਮਾਂ ਵਾਲੀ ਹੈ, ਉੱਤਮ ਮਤ ਨਹੀਂ, ਆਤਮ ਵਿਚਾਰ ਵਾਲੀ ਨਹੀਂ, ਕਾਮਨਾ ਬਿਨਾਂ ਕੰਮ ਕੁਛ ਨਹੀਂ ਕਰਦੇ ਹਨ। ਆਪ ਨ ਦੇਹ ਚੁਰੂ ਭਰ ਪਾਨੀ, ਤੇ ਨਿੰਦੇ ਜੇ ਗੰਗਾ ਆਨੀ, ਇਸ ਪ੍ਰਕਾਰ ਦੇ ਸਕਾਮੀ ਹਨ।
ਜਿਨ ਹਰ ਹਰ ਸੇਵ ਨਾ ਕਰਾ।
ਇਹ ਮੱਧਮ ਕਰਨ ਵਾਲੇ ਆ ਸਕਾਮੀ ਲੋਕ, ਚੰਗੇ ਕੰਮ ਤਾਂ ਕਰਦੇ ਆ ਪਰ ਵਾਸ਼ਨਾ ਨੂੰ ਲੈ ਕੇ ਕਰਦੇ ਹਨ। ਹਾਂਜੀ,
ਜਿਨ ਹਰ ਹਰ ਸੇਵ ਨਾ ਕਰਾ।
ਉੱਤਮ ਸੀ ਹਰ ਹਰ ਪਰਮੇਸ਼ਰ ਦੀ ਸੇਵਾ ਭਗਤੀ ਜਿਨ੍ਹਾਂ ਨੇ ਨਹੀਂ ਕੀਤੀ ਹੈ।
ਤੇ ਨਰ ਭਾਗਹੀਨ ਦੁਹਚਾਰੀ।
ਉਹ ਪੁਰਖ ਨਿਸ਼ਕਾਮ ਕਰਮਾਂ ਰੂਪੀ ਭਾਗਾਂ ਤੋਂ ਹੀਣੇ ਹੈ, ਦੋਹਚਾਰੀ ਖੋਟੇ ਆਚਾਰ ਕਰਤੱਵਾਂ ਨੂੰ ਕਰਨ ਵਾਲੇ ਹਨ।
ਹੋਏ ਜਨਮ ਮੋਏ ਫਿਰ ਮਰਾ।
ਉਹ ਜੰਮਦੇ ਵੀ ਰਹਿੰਦੇ ਹਨ, ਮਰਦੇ ਵੀ ਰਹਿੰਦੇ ਹੈ ਤੇ ਫੇਰ ਮੌਤ ਦੇ ਮਾਰੇ ਹੋਏ ਫੇਰ ਹਲ ਦੀਆਂ ਟਿੰਡਾਂ ਵਾਂਗ ਆਵਾਗਮਨ 'ਚ ਪਏ ਰਹਿੰਦੇ ਹਨ।
ਜਿਨ ਕਉ ਤੁਮ ਹਰ ਮੇਲੋ ਸੁਆਮੀ।
ਇਹ ਅਕਾਲ ਪੁਰਖ ਮਾਲਕ ਜਿਹਨੂੰ ਤੁਸੀਂ ਆਪ ਮਿਲਣਾ ਚਾਹੁੰਦੇ ਹੋ,
ਤੇ ਨਾਏ ਸੰਤੋਖ ਗੁਰ ਸਰਾ।
ਉਹ ਸਤਿਗੁਰੂ ਸਾਹਿਬ ਜੋ ਸੰਤੋਖ ਦੇ ਸਰੋਵਰ ਹਨ, ਸੰਤੋਖ ਸਰ ਵਿੱਚ ਉਹਨਾਂ ਨੇ ਇਸ਼ਨਾਨ ਕੀਤਾ ਹੈ। ਸੰਤੋਖ ਰੂਪੀ ਨਾਨਕ ਗੁਰ ਸੰਤੋਖ ਰੁੱਖ ਧਰਮ ਫੁੱਲ ਫਲ ਗਿਆਨ, ਇਸ ਸਰੋਵਰ 'ਚ ਇਸ਼ਨਾਨ ਕੀਤਾ, ਉਹਨਾਂ ਉਧਰ ਗਏ ਹਨ।
ਦੁਰਮਤ ਮੈਲ ਗਈ ਹਰ ਭਜਿਆ।
ਉਹਨਾਂ ਦੀ ਖੋਟੀ ਮਤ ਦੀ ਮੈਲ ਚਲੀ ਗਈ ਜਿਨ੍ਹਾਂ ਨੇ ਹਰੀ ਦਾ ਭਜਨ ਕੀਤਾ ਹੈ। ਸੰਤੋਖ ਸਰ ਵੀ ਸਤਿਗੁਰੂ ਰਾਮਦਾਸ ਸਾਹਿਬ ਜੀ ਨੇ ਪਹਿਲਾਂ ਆਰੰਭ ਕੀਤਾ ਸੀ, ਫਿਰ ਜੋਗੀ ਦੇ ਮੁਕਤ ਹੋਣ 'ਚ ਦੇਰ ਰਹਿੰਦੀ ਸੀ ਕਿ ਪੰਜਵੇਂ ਸਰੂਪ ਤੋਂ ਇਹਨੂੰ ਮੁਕਤ ਹੋਣਾ ਹੈ, ਵਿਚਾਲੇ ਹੀ ਛੱਡਤਾ ਸੀ ਮਹਾਰਾਜ ਜੀ ਨੇ। ਗੁਰਮਤਿ
ਦੁਰਮਤ ਮੈਲ ਗਈ ਹਰ ਭਜਿਆ।
ਖੋਟੀ ਮਤ ਦੀ ਮੈਲ ਉਹਨਾਂ ਦੀ ਚਲੀ ਗਈ ਹੈ ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦਾ ਭਜਨ ਕੀਤਾ ਹੈ।
ਜਨ ਨਾਨਕ ਪਾਰ ਪਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਜਨ ਸੰਸਾਰ ਸਮੁੰਦਰ ਤੋਂ ਪਾਰ ਪੈ ਗਏ ਹਨ, ਮੁਕਤ ਹੋ ਗਏ।
ਬਿਲਾਵਲ ਮਹੱਲਾ ਚੌਥਾ। ਆਵੋ ਸੰਤ ਮਿਲੋ ਮੇਰੇ ਭਾਈ।
ਅਸੀਂ ਤਾਂ ਬਈ ਪਿਆਰ ਨਾਲ ਸਾਰਿਆਂ ਨੂੰ ਸੱਦਾ ਪੱਤਰ ਦਿੰਦੇ ਹਾਂ, ਇਹ ਚੇਤੇ ਕਰਾਉਂਦੇ, ਆਵੋ ਹੇ ਸੰਤ ਸ਼ਾਂਤ ਆਤਮਿਕ ਪੁਰਖੋ, ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ, ਤੁਸੀਂ ਸਾਡੇ ਭਾਈ ਹੋ, ਭਾਈ ਚੇਤਨ ਦੀ ਅੰਸ਼ ਹੋਣੇ ਤੇ ਆਓ ਮਿਲੋ ਸਾਡੇ ਤਾਈਂ। ਸਤਿਗੁਰੂ ਜੀ ਨੇ ਭਾਈ ਦਾ ਖਿਤਾਬ ਦਿੱਤਾ ਹੈ, ਮੇਰਾ ਇਹ ਚੇਲਾ ਹੈ, ਪੋਤਾ ਚੇਲਾ ਹੈ, ਪੜੋਤਾ ਚੇਲਾ ਨਹੀਂ ਰੱਖਿਆ। ਮਹਾਰਾਜ ਸਾਹਿਬ ਜੀ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਭਾਈ ਗੁਰਦਾਸ ਜੀ ਨੇ ਲਿਖਿਆ, ਜਿਵੇਂ ਇਵੇਂ ਗੁਰੂ ਸਾਹਿਬ ਮਰਦਾਨੇ ਨੂੰ ਵੀ ਭਾਈ ਮਰਦਾਨਾ, ਬਾਲੇ ਨੂੰ ਵੀ ਭਾਈ ਬਾਲਾ, ਪੰਜਾਂ ਪਿਆਰਿਆਂ ਨੂੰ ਵੀ ਭਾਈ ਮਨੀ ਸਿੰਘ, ਇਸੇ ਪ੍ਰਕਾਰ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਆਦਿਕ ਨਾਵਾਂ ਨਾਲ ਉਚਾਰਨ ਕੀਤਾ। ਏਕਤਾ ਬਖਸ਼ੀ ਹੈ ਗੁਰੂ ਸਾਹਿਬ ਜੀ ਨੇ। ਆਓ ਹੇ ਸੰਤ ਜਨੋ, ਮੇਰੇ ਭਾਈ ਹੋ, ਚੇਤਨ ਦੀ ਅੰਸ਼ ਹੋਣੇ ਕਰਕੇ ਮਿਲੋ।
ਮਿਲ ਹਰ ਹਰ ਕਥਾ ਕਰੋ।
ਭਾਈ ਮਿਲ ਕਰਕੇ ਮਨ ਦੇ ਮੇਲੀ ਹੋ ਕੇ ਹਰ ਹਰ ਜੋ ਪਰਮੇਸ਼ਰ ਹੈ, ਹਰ ਤਤ ਪਦ ਦਾ ਲੱਖ ਅਰਥ ਹੈ, ਹਰ ਤੁਮ ਪਦ ਦਾ ਲੱਖ ਅਰਥ ਹੈ, ਉਹਦੀ ਏਕਤਾ ਕਰਨ ਵਾਲੀ ਮਿਲ ਕੇ ਕਥਾ ਭੇਦ ਕੀਆਂ ਬਾਧਕ ਜੁਗਤੀਆਂ ਦੁਆਰਾ, ਅਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ, ਸਰੂਪ ਲੱਖਣਾਂ ਦੁਆਰਾ, ਤਟਸਥੀ ਲੱਖਣਾਂ ਦੁਆਰਾ ਉਸ ਪਰਮੇਸ਼ਰ ਦਾ ਕਥਨ ਕਰੋ। ਐਸੀ ਕਥਾ ਹੈ, ਕੈ ਨਾਮ ਹੈ ਸੁਖ ਦਾ, ਥਾਂ ਨਾਮ ਹੈ ਸਥਾਨ ਦਾ, ਸੁਖ ਰੂਪੀ ਬ੍ਰਹਮਾਨੰਦ ਰੂਪੀ ਥਾਂ ਦੇਣ ਵਾਲੀ ਜੋ ਕਥਾ ਹੈ ਉਸ ਨੂੰ ਉਚਾਰਨਾ ਕਰੋ।
ਹਰ ਹਰ ਨਾਮ ਬੋਹਿਥ ਹੈ ਕਲ ਜੁਗ।
ਜੋ ਹਰੀ ਦਾ ਹਰ ਇੱਕ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ, ਇਹ ਕਲਯੁਗ ਦੇ ਜੀਆਂ ਦੇ ਜਿਹੜੇ ਚੌਹਾਂ ਯੁੱਗਾਂ ਦੇ ਵਿਛੜੇ ਹੋਏ ਹੈ, ਉਹਨਾਂ ਨੂੰ ਪਾਰ ਕਰਨ ਵਾਸਤੇ ਜਿਵੇਂ ਜਹਾਜ਼ 'ਤੇ ਭਾਵੇਂ ਕਿੰਨੇ ਪਿੰਡ ਚੜ੍ਹਾ ਦਈਏ, ਇਉਂ ਜਹਾਜ਼ ਦੀ ਨਿਆਈ ਹੈ ਪਰਮੇਸ਼ਰ ਦਾ ਨਾਮ, ਜਿੰਨੇ ਜੀ ਜੰਤ ਸਭ ਕੁਲਾਂ ਦੇ ਚੜ੍ਹ ਸਕਦੇ, ਮੁਕਤ ਹੋ ਸਕਦੇ ਹੈ।
ਖੇਵਟ ਗੁਰ ਸ਼ਬਦ ਤਰਹੁ।
ਗੁਰੂ ਸਾਹਿਬ ਜੀ ਦਾ ਜਿਹੜਾ ਸ਼ਬਦ ਉਪਦੇਸ਼ ਹੈ ਨਾ, ਵਿਧੀ ਹਉਮੈ ਤਜਨ ਨਾਮ ਲਿਵ ਲਾਵਨ, ਇਹ ਮਲਾਹ ਹੈ, ਇਸ ਨੂੰ ਚਲਾਉਣ ਵਾਲਾ ਜਹਾਜ਼ ਨੂੰ ਇਸ ਪ੍ਰਕਾਰ ਤਰ ਜਾਓ ਸੰਸਾਰ ਸਮੁੰਦਰ ਤੋਂ, ਗੁਰਾਂ ਦੇ ਸ਼ਬਦ ਰੂਪੀ ਖੇਵਟ ਮਲਾਹ ਨੂੰ ਪਾ ਕੇ ਜਾਂ ਗੁਰਾਂ ਦੇ ਸ਼ਬਦ ਰੂਪੀ ਟਿਕਟ ਲੈ ਕੇ, ਇਉਂ ਗੁਰੂ ਆਪ ਮਲਾਹ ਹਨ, ਇਸ ਪ੍ਰਕਾਰ ਸੰਸਾਰ ਤੋਂ ਤਰ ਜਾਓ। ਸਮੇਂ ਨਾ ਕਰ ਭਾਈ, ਠਾਹ ਨੂੰ ਨੀਵੀਂ ਜੀ ਪਾ ਲੈਣਾ, ਉਹਦੇ ਸੁੱਤਾ ਹੁੰਦਾ। ਚਲੋ
ਮੇਰੇ ਮਨ ਹਰ ਗੁਣ,
ਤਗੜਾ ਰਿਹਾ ਕਰ, ਮੇਰਾ ਜਿਹਾ ਗਿਆਨੀ ਹੈ ਤੂੰ।
ਮੇਰੇ ਮਨ ਹਰ ਗੁਣ ਹਰ ਉਚਰਹੁ।
ਹੇ ਮੇਰੇ ਪਿਆਰੇ ਮਨਾ, ਹਰੀ ਜੋ ਸਾਰਿਆਂ ਨੂੰ ਹਰੇ ਭਰਨ ਕਰਨ ਵਾਲਾ ਹੈ, ਉਸ ਦੇ ਗੁਣ ਦੀ ਜੇ ਗਿਆਨ ਦੀ ਲੋੜ ਹੈ ਤਾਂ ਹਰ ਵਕਤ ਹਰ ਹਰ ਪਰਮੇਸ਼ਰ ਦੇ ਗੁਣਾਂ ਨੂੰ ਉਚਾਰੋ।
ਮਸਤਕ ਲਿਖਤ ਲਿਖੇ ਗੁਣ ਗਾਏ,
ਇਹ ਤਾਂ ਨਾ ਚੰਗਾ ਹੀ ਮੈਂ ਹੁਣ ਤੁਹਾਨੂੰ ਹੀ ਉਹ ਵੀ ਕਹਿੰਦਾ ਵੀ ਤੁਸੀਂ ਸੁਣਿਆ ਨਾ ਕਰੋ, ਆਪੋਂ ਪਿਆਰ ਹੋਣਾ ਚਾਹੀਦਾ ਗੁਰੂ ਸਾਹਿਬ ਦੀ ਬਾਣੀ ਦੇ ਨਾਲ।
ਮਸਤਕ ਲਿਖਤ ਲਿਖੇ ਗੁਣ ਗਾਏ।
ਜਿਨ੍ਹਾਂ ਦੇ ਮੱਥੇ ਤੇ ਸੱਚੇ ਪਾਤਸ਼ਾਹ ਜੀ ਨੇ ਲੇਖ ਪੂਰਬਲੇ ਜਨਮਾਂ ਦੇ ਪ੍ਰੇਰੇ ਹੋਏ ਲਿਖੇ ਹੈ, ਉਹਨਾਂ ਨੂੰ ਪਰਮੇਸ਼ਰ ਦੇ ਗੁਣਾਂ ਨੂੰ ਗਾਇਆ ਹੈ।
ਮਿਲ ਸੰਗਤ ਪਾਰ ਪਰਹੁ।
ਸਾਧ ਸੰਗਤ ਨਾਲ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਭਾਈ ਪਾਰ ਮੁਕਤ ਰੂਪੀ ਕਿਨਾਰੇ ਤੇ ਪਵੋ।
ਰਹਾਉ। ਕਾਇਆ ਨਗਰ ਮਹਿ ਰਾਮ ਰਸ ਊਤਮ।
ਇਹ ਦੇਹ ਰੂਪੀ ਨਗਰੀ ਹੈ, ਇਹਦੇ 'ਚ ਉੱਤਮ ਵਸਤੂ ਰਾਮ ਦਾ ਰਸ ਪ੍ਰੇਮ ਹੈ।
ਕਿਉ ਪਾਈਐ ਉਪਦੇਸ਼ ਜਨ ਕਰਹੁ।
ਇਹ ਮਨੁੱਖਾ ਜਨਮ ਵਿੱਚ ਕਿਸ ਪ੍ਰਕਾਰ ਪ੍ਰਾਪਤ ਕਰੀਏ? ਹੇ ਮਹਾਰਾਜ ਦੇ ਜਨ ਪਿਆਰੇ ਗੁਰਸਿੱਖ ਮਹਾਤਮਾ ਜਨੋ, ਐਸਾ ਉਪਦੇਸ਼ ਦੇਣਾ ਕਰੋ ਸਾਨੂੰ।
ਸਤਿਗੁਰ ਸੇਵ ਸਫਲ ਹਰ ਦਰਸ਼ਨ।
ਤਾਂ ਆਪ ਮਹਾਂਪੁਰਖ ਰੂਪ ਸਤਿਗੁਰੂ ਜੀ ਆਪ ਹੀ ਕਹਿੰਦੇ ਨੇ, ਹੇ ਭਾਈ, ਸਤਿਗੁਰਾਂ ਦੀ ਸੇਵਾ ਜਿਹੜੀ ਕਰਨੀ ਹੈ, ਇਹਦੇ ਕਰਕੇ ਸਹਿਜ ਗਿਆਨ ਫਲ ਦੇ ਪੁਰਖ ਹੋ ਜਾਂਦਾ ਹੈ ਤੇ ਹਰੀ ਦੇ ਦਰਸ਼ਨ ਪਾ ਲੈਂਦਾ ਹੈ।
ਮਿਲ ਅੰਮ੍ਰਿਤ ਹਰ ਰਸ ਪੀਅਹੁ।
ਸਤਿਗੁਰਾਂ ਦੀ ਸੇਵਾ ਕਰੋ ਜੋ ਸਹਿਜ ਗਿਆਨ ਫਲ ਦੇ ਸਤਿਗੁਰੂ ਜੀ ਹਨ, ਤੇ ਹਰੀ ਦੇ ਦਰਸ਼ਨ ਗੁਰੂ ਸਾਹਿਬ ਦੇ ਦਰਸ਼ਨਾਂ ਕਰਕੇ ਜਿਵੇਂ ਸੀਸੇ 'ਚ ਮੂੰਹ ਦੇਖੀਦਾ, ਐ ਗੁਰੂ ਸਾਹਿਬ ਦੇ ਧਿਆਨ 'ਚ ਵਾਹਿਗੁਰੂ ਦਿਸਦਾ ਹੈ। ਮਿਲ ਕਰਕੇ ਅੰਮ੍ਰਿਤ ਪੀਓ ਹਰੀ ਦੇ ਜਨੋ, ਅੰਮ੍ਰਿਤ ਨਾਮ ਨੂੰ ਪੀ ਕੇ ਨਿਹਾਲ ਹੋਵੋ।
ਮਿਲ ਅੰਮ੍ਰਿਤ ਹਰ ਰਸ ਪੀਅਹੁ।
ਮਿਲ ਕਰਕੇ ਅੰਮ੍ਰਿਤ ਹਰੀ ਦਾ ਨਾਮ ਰਸ ਹੈ ਜਿਹੜਾ, ਇਸ ਨੂੰ ਪੀਣਾ ਕਰੋ।
ਹਰ ਹਰ ਨਾਮ ਅੰਮ੍ਰਿਤ ਹਰ ਮੀਠਾ।
ਇਹ ਭਾਈ ਹਰੇਕ ਨਾਵਾਂ ਵਿੱਚੋਂ ਜੋ ਪਰਮੇਸ਼ਰ ਦਾ ਨਾਮ ਹੈ, ਇਹ ਅੰਮ੍ਰਿਤ ਹੈ। ਹਰੇਕ ਜੀਆਂ ਦੀ ਕਲਿਆਣ ਕਰਨ ਵਾਸਤੇ ਮਿੱਠਾ ਪਿਆਰਾ ਹੈ, ਹਰ ਇੱਕ ਵਸਤੂ ਨਾਲੋਂ ਮਿੱਠਾ ਹੈ।
ਹਰ ਸੰਤ ਹੋ
ਸਭੇ ਵਸਤੂ ਕੌੜੀਆਂ ਸੱਚੇ ਨਾਮ ਮਿੱਠਾ।
ਹਰ ਸੰਤਹੁ ਚਾਖ ਦਿਖੋ।
ਹੇ ਹਰੀ ਦੇ ਸੰਤ ਭਗਤ ਜਨੋ, ਤੁਸੀਂ ਚਾਹ ਕੇ ਧਾਰਨ ਕਰਕੇ ਤਾਂ ਵੇਖੋ ਕਿੰਨਾ ਕੁ ਆਨੰਦ ਹੈ। ਇਹੋ ਜਿਹੇ ਆਨੰਦ ਦੇ ਬਰਾਬਰ ਕੋਈ ਆਨੰਦ ਨਹੀਂ ਹੋ ਸਕਦਾ।
ਗੁਰਮਤਿ ਹਰ ਰਸ ਮੀਠਾ ਲਾਗਾ,
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਹਰੀ ਦਾ ਪ੍ਰੇਮ ਰਸ ਮਿੱਠਾ ਲੱਗਾ ਹੈ, ਪਿਆਰਾ ਲੱਗਾ ਹੈ,
ਤਿਨ ਬਿਸਰੇ ਸਭ ਬਿਖ ਰਸਹੁ।
ਉਹਨੂੰ ਸਾਰੇ ਵਿਸ਼ਿਆਂ ਦੇ ਸ਼ਬਦ ਸਪਰਸ਼ ਰੂਪ ਰਸ ਗੰਧ ਜਿਹੜੇ ਰਸਾਂ ਨੇ ਸਾਰੇ ਵਿਸਰ ਕੇ ਭੁੱਲ ਗਏ ਹਨ, ਵਿਦਿਆ ਹੋ ਗਏ, ਉਹਨਾਂ ਦੇ ਵਿਸਰਜਨ ਹੋ ਗਏ ਹਨ।
RAM ਨਾਮ ਰਸ RAM ਰਸਾਇਣ,
ਇਹ ਭਾਈ ਰਾਮ ਜੋ ਰਮਿਆ ਹੋਇਆ ਹੈ, ਨਾਮ ਜੋ ਪ੍ਰਸਿੱਧ ਹੈ, ਉਸ ਦਾ ਜਿਹੜਾ ਰਸ ਪ੍ਰੇਮ ਕਰਨਾ ਹੈ, ਇਹ ਰਾਮ ਰਸਾਇਣ, ਰਾਮ ਦਾ ਨਾਮ ਸਾਰਿਆਂ ਰਸਾਂ ਦਾ ਐਨ ਘਰ ਹੈ। ਚਿੱਤ ਨੂੰ ਰਸਾਉਣਾ ਕਰੋ ਮਨ ਬਾਣੀ ਸਰੀਰ ਕਰਕੇ।
ਹਰ ਸੇਵਹੁ ਸੰਤ ਜਨਹੁ।
ਇਸ ਪ੍ਰਕਾਰ ਹਰੀ ਦਾ ਭਜਨ ਕਰੋ ਭਾਈ, ਰਾਮ ਦਾ ਨਾਮ ਬਾਣੀ ਕਰਕੇ ਵੀ ਜਪੋ, ਰਸ ਰੋਮਾਂ ਰੋਮਾਂ 'ਚ ਵੀ ਉਹਦੇ ਰਾਮ ਦਾ ਰਸ ਲਓ ਤੇ ਮਨ ਦੇ ਅੰਦਰ ਵੀ ਰਸਾਇਣ ਰਸਾਉਣਾ ਕਰੋ ਉਸ ਨਾਮ ਦੇ ਤਾਈਂ।
ਹਰ ਸੇਵਹੁ ਸੰਤ ਜਨਹੁ।
ਇਉਂ ਹਰੀ ਦੇ ਸੰਤ ਜਨੋ ਮਨ ਬਾਣੀ ਸਰੀਰ ਕਰਕੇ ਉਹਦਾ ਸੇਵਨ ਕਰੋ।
ਚਾਰ ਪਦਾਰਥ ਚਾਰੇ ਪਾਏ,
ਫੇਰ ਭਾਈ ਉਹਨਾਂ ਨੂੰ ਚਾਰੇ ਪਦਾਰਥ ਜਿਹੜੇ ਕਹੀ ਵੇ ਹੈ, ਧਰਮ ਅਰਥ ਕਾਮ ਮੋਖ, ਇਹ ਚਾਰੇ ਉਹਨਾਂ ਨੂੰ ਪਾ ਲਏ ਹਨ।
ਗੁਰਮਤਿ ਨਾਨਕ ਹਰ ਭਜਹੁ।
ਅਤੇ ਚਾਰੇ ਪਦਾਰਥ ਜਿਹੜੇ ਕਹੀ ਵੇ ਹੈ, ਇਹ ਚਾਰੇ ਸੁੰਦਰ ਪਦਾਰਥ ਉਹਨਾਂ ਨੂੰ ਪਾ ਲਏ ਹੈ। ਗੁਰਮਤਿ ਦੁਆਰਾ ਹਰੀ ਦਾ ਭਜਨ ਕਰੋ, ਤੁਹਾਨੂੰ ਵੀ ਧਰਮ ਅਰਥ ਕਾਮ ਮੋਖ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਉਹਨਾਂ ਪੁਰਖਾਂ ਨੂੰ ਪ੍ਰਾਪਤ ਹੋ ਜਾਂਦੇ ਹਨ। ਤੇ ਚਾਰੇ ਪਾਏ ਚਾਰ ਹੋਰ ਪਦਾਰਥ ਹੈ, ਉਹ ਇੱਕ ਪ੍ਰੇਮ ਪਦਾਰਥ, ਇੱਕ ਨਾਮ ਪਦਾਰਥ, ਇੱਕ ਗਿਆਨ ਪਦਾਰਥ, ਇੱਕ ਮੁਕਤ ਪਦਾਰਥ। ਇਹ ਵੀ ਚਾਰੇ ਪਾ ਲਏ ਉਹਨਾਂ ਨੇ।
ਗੁਰਮਤਿ ਨਾਨਕ ਹਰ ਭਜਹੁ।
ਗੁਰਮਤਿ ਦੁਆਰਾ ਸਤਿਗੁਰੂ ਜੀ ਕਹਿੰਦੇ ਹਰੀ ਅਕਾਲ ਪੁਰਖ ਦਾ ਭਜਨ ਕਰੋ, ਸੇਵਨ ਕਰੋ।